ਦਿਉਰਾ, ਵਿਆਹ ਤਾਂ ਤੂੰ ਕਰਾਉਣ ਲੱਗਾ ਏ, ਇਹ ਨਾ ਹੋਵੇ ਕਿਤੇ ਸਾਨੂੰ ਭੁੱਲ ਜਾਵੇਂ, ਕਿਤੇ ਆਪਦੀ ਜਨਾਨੀ ਦੇ ਥੱਲੇ ਲੱਗ ਕੇ ਸਾਡੇ ਨਾਲੋਂ ਅੱਡ ਹੀ ਹੋ ਜਾਵੇਂ।
ਉਹ ਭਾਬੀ, ਕਿਹੋ ਜੀਆਂ ਗੱਲਾਂ ਕਰੀ ਜਾਂਦੀ ਆ? ਮੈਨੂੰ ਤਾਂ ਸੰਗ ਲੱਗੀ ਜਾਂਦੀ ਹੈ, ਮੈਂ ਵੀ ਕਿਸੇ ਦੇ ਥੱਲੇ ਲੱਗੂਗਾ। ਤੂੰ ਦਵਾ ਦਾ ਮਹਿੰਦੀ ਲਾ ਦੇ।
ਉਹ ਮੈਂ ਤਾਂ ਜਾ ਕੇ ਹਲਵਾਈਆਂ ਨੂੰ ਵੀ ਪੁੱਛ ਆਇਆ ਤੇ ਤੁਹਾਡੇ ਤੋਂ ਹਾਲੇ ਤੱਕ ਮਹਿੰਦੀ ਨਹੀਂ ਲੱਗੀ। ਹਾਲੇ ਤੇਰੇ ਸਹੁਰੇ ਦਾ ਫੋਨ ਆਈ ਜਾਂਦਾ ਹੈ। ਮੈਨੂੰ ਲੱਗਦਾ ਦਾਜ ਬਾਰੇ ਕੋਈ ਗੱਲ ਕਰਨੀ ਹੋਊਗੀ। ਦੱਸੋ, ਤੁਹਾਡੇ ਚੋਂ ਕੌਣ ਗੱਲ ਕਰੂਗਾ?
ਪੁੱਤ, ਤੂੰ ਘਰ 'ਚ ਵੱਡਾ ਹੈ, ਤੂੰ ਗੱਲ ਕਰ।
ਹਾਂ, ਨਾਲੇ ਬਈ ਤੈਨੂੰ ਗੱਲ ਕਰਨ ਦਾ ਹਿਸਾਬ ਜਿਹਾ, ਮੜੀ ਤਰੀਕੇ ਦੇ ਨਾਲ ਗੱਲ ਕਰੀ।
ਚੱਲ ਮੈਂ ਹੀ ਕਰ ਲੈਣਾ। ਹੈਲੋ, ਕਾਹਤੋਂ, ਕੀ ਗੱਲ ਹੋ ਗਈ ਜੀ? ਕਾਲੂ, ਉਹ ਤਾਂ ਜਵਾਬ ਦੇ ਗਏ ਯਾਰ।
ਪੁੱਤ, ਆ ਕਿਵੇਂ ਦੇਗਾ ਜਵਾਬ?
ਉਹ ਬੇਬੇ, ਜਵਾਬ ਹੀ ਦੇਣਾ ਸੀ ਇਹਨੇ, ਸਤਿ ਸ੍ਰੀ ਅਕਾਲ ਤਾਂ ਅੱਗੋਂ ਬੁਲਾਈ ਨਹੀਂ, ਫੋਨ ਚੱਕ ਕੇ ਹੀ ਗੱਲ ਕਰਨ ਲੱਗ ਗਿਆ ਉਹਨਾਂ ਨਾਲ।
ਓਏ, ਉਹਨਾਂ ਨੇ ਜਵਾਬ ਦੇਣ ਨੂੰ ਹੀ ਤਾਂ ਫੋਨ ਲਾਇਆ ਸੀ, ਫਿਰ ਭਾਵੇਂ ਮੈਂ ਸਤਿ ਸ੍ਰੀ ਅਕਾਲ ਬੁਲਾਉਂਦਾ, ਭਾਵੇਂ ਨਾ ਬੁਲਾਉਂਦਾ।
ਵੇ ਕਾਲੇ ਮੂੰਹ ਵਾਲਿਆ, ਜੇ ਤੂੰ ਸਤਿ ਸ੍ਰੀ ਅਕਾਲ ਬੁਲਾਉਂਦਾ, ਤੇਰਾ ਕੋਈ ਕਸ ਚੱਲਿਆ ਸੀ? ਸਤਿ ਸ੍ਰੀ ਅਕਾਲ ਬੁਲਾਉਣ ਨਾਲ ਬਹੁਤ ਫਰਕ ਪੈ ਜਾਂਦਾ।
ਨਾਲੇ ਜਦੋਂ ਉਹ ਜਵਾਬ ਦੇ ਰਹੇ ਸੀ, ਤੂੰ ਤਰਲੇ ਨਹੀਂ ਕਰ ਸਕਿਆ ਉਹਨਾਂ ਦੇ?
ਓ ਯਾਰ, ਮੈਂ ਕਿਉਂ ਕਰਾਂ ਤਰਲੇ? ਮੈਂ ਤਾਂ ਵਿਆਹਿਆ ਹੋਇਆ, ਮੈਨੂੰ ਕੀ।